ਪੁਰਜੂ ਦੇ ਵਿੱਚ ਬਾ ਗੁਜਰਕੌਰ ਦੇ ਕੋਲ ਜਾਂਦੇ ਨੇ ਰਾਤ ਦਾਦੀ ਮਾਂ ਦੇ ਨਾਲ ਗੱਲਾਂ ਕਰਦੇ ਮਾਂ ਅੱਜ ਸਾਡੇ ਨਾਲ ਜਿੰਨਾ ਹੁੰਦਾ ਪਿਆਰ ਕਰ ਲੈ ਕੱਲ ਅਸੀਂ ਕਚੈਰੀ ਦੇ ਵਿੱਚ ਜਾਵਾਂਗੇ ਪਰ ਤੇਰੇ ਕੋਲ ਮੁੜ ਵਾਪਸ ਨਹੀਂ ਆਵਾਂਗੇ ਕਿਉਂਕਿ ਕਚੈਰੀ ਦੇ ਵਿੱਚੋਂ ਫਤਵਾ ਸੁਣਾ ਦਿੱਤਾ ਗਿਆ ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿੰਨ ਦਿੱਤਾ ਜਾਵੇ ਜਦੋਂ ਇਹ ਗੱਲ ਸਹਬਜ਼ਾਦਿਆਂ ਨੇ ਆਖੀ ਮਾਂ ਗੁਜਰਕੌਰ ਨੇ ਆਖਿਆ ਵੇ ਮੇਰੇ ਲਾਲ ਦੇ ਲਾਲੋ ਜਦੋਂ ਤੁਹਾਨੂੰ ਫਤਵਾ ਸੁਣਾਇਆ ਕਚਹਿਰੀ ਦੇ ਵਿੱਚ ਕੋਈ ਵੀ ਐਸਾ ਨਹੀਂ ਸੀ ਜਿਹੜੇ ਤੁਹਾਡੇ ਹੱਕ ਦੇ ਵਿੱਚ ਖਾ ਦਾ ਨਾਰਾ ਮਾਰਿਆ ਹੋਵੇ ਬੱਚਿਆਂ ਨੇ ਆਖਿਆ ਮਾਂ ਇੱਕ ਸੀ ਜਿਹਨੂੰ ਮਲੇਰ ਕੋਟਲੇ ਦਾ ਮੁਹੰਮਦ ਖਾਂ ਕਹਿੰਦੇ ਸਾਰੇ ਉਹਨੇ ਸਾਡੇ ਹੱਕ ਦੇ ਵਿੱਚ ਹਾ ਦਾ ਨਾਰਾ ਮਾਰਿਆ ਸੀ ਕਹਿੰਦੇ ਠੰਡੇ ਬੁਰਜ ਚੋ ਮਾਂ ਗੁਜਰਕੌਰ ਨੇ ਆਪਣਾ ਸੱਜਾ ਹੱਥ ਮਲੇਰ ਕੋਟਲੇ ਵੱਲ ਕਰਕੇ ਆਖਿਆ ਸੀ ਵੇ ਮਲੇਰ ਕੋਟਲੇ ਦੇ ਮੁਹੰਮਦ ਖਾਨਾ ਤੇਰਾ ਮਲੇਰ ਕੋਟਲਾ ਜੁਗ ਜੁਗ ਵਸਦਾ ਰਹੇ ਕਿਉਂਕਿ ਤੂੰ ਮੇਰੇ ਪੋਤਰਿਆਂ ਦੇ ਹੱਕ ਵਿੱਚ ਹਾ ਦਾ ਨਾਰਾ ਮਾਰਿਆ ਅੱਜ ਪਿਆਰ ਗੋਜੇ ਮਲੇਰ ਕੋਟਲਾ ਵਸਦਾ ਐ ਨਾ ਮਾਂ ਗੁਜਰਕੌਰ ਦੀ ਅਸੀਸ ਦਾ ਸਦਕਾ ਵਸਦਾ ਐ ਮਾਂ ਗੁਜਰਕੌਰ ਨੇ ਅਸੀਸ ਦਿੱਤੀ ਸੀ ਤੇਰਾ ਮਲੇਰ ਕੋਟਲਾ ਜੁਗ-ਜੁਗ ਵਸਦਾ ਰਹੇ ਇੱਕ ਪਾਸੇ ਸ਼ੇਰ ਮੁਹੰਮਦ ਖਾਂ ਦਾ ਹਾ ਦਾ ਨਾਰਾ ਮਾਰਦਾ ਤੇ ਸੁੱਚਾ ਆਨੰਦ ਕਹਿੰਦਾ ਸੱਪਾਂ ਦੇ ਪੁੱਤ ਪਾਲ ਕੇ ਕਦੇ ਜਿਉਂਦੇ ਨਹੀਂ ਰਹਿ ਸਕੋਗੇ ਇਹਨਾਂ ਨੂੰ ਦੀਵਾਰਾਂ ਦੇ ਵਿੱਚ ਚਿੰਨ੍ਹ ਦੇਣਾ ਚਾਹੀਦਾ ਹੈ ਸਾਰੀ ਰਾਤ ਮਾਂ ਨੇ ਆਪਣੇ ਪੋਤਰਿਆਂ ਨੂੰ ਸਿੱਖਿਆ ਦਿੱਤੀ ਅੱਜ ਆਖਰੀ ਵਾਰ ਦਾਦੀ ਆਪਣੇ ਕੋਲੋਂ ਆਪਣੇ ਪੋਤਰਿਆਂ ਨੂੰ ਤੋੜਨ ਲੱਗੀ ਹਾਂ ਸਾਡੀਆਂ ਭੈੜਾ ਬੈਠੀਆਂ ਨੇ ਸਾਡੇ ਘਰਾਂ ਦੇ ਵਿੱਚ ਪੁੱਤ ਪੋਤਰੇ ਮਾਂ ਬੱਚੇ ਨੂੰ ਸਕੂਲ ਭੇਜਦੀ ਹੈ ਕਿਤੇ ਸਕੂਲ ਦੀ বাস 5-7 ਮਿੰਟ ਲੇਟ ਹੋ ਜਾਵੇ ਮਾਵਾਂ ਗੇਟ 'ਚ ਖੜ ਜਾਂਦੇ ਗਏ ਸਾਡਾ ਬੱਚਾ ਨਹੀਂ ਆਇਆ ਪਰ ਪਿਆਰ ਗੋ ਮਾਂ ਘਰੋਂ ਤੋਰਦੀ ਇੱਕ ਆਸ ਰੱਖ ਕੇ ਮੇਰਾ ਬੱਚਾ ਹੁਣ ਸਕੂਨ ਚੱਲਿਆ ਦੁਪਹਿਰ ਨੂੰ ਘਰ ਆ ਜਾਵੇਗਾ ਦਾਦੀ ਤੋਰਨ ਲੱਗੀ ਏ ਆਸ ਕੋਈ ਨਹੀਂ ਏ ਦਾਦੀ ਨੂੰ ਪਤਾ ਹੈ ਅੱਜ ਮੇਰੇ ਕੋਲੋਂ ਚੱਲੇ ਨੇ ਮੁੜ ਵਾਪਸ ਨਹੀਂ ਆਉਣਗੇ ਦਾਦੀ ਨੇ ਤੋਰ ਦਿੱਤਾ ਓਧਰ ਪਿਆਰ ਗੋ ਸਾਰੀ ਤਿਆਰੀ ਕੀਤੀ ਗਈ ਹੈ ਸਹਬ ਜਾਦੇ ਪਹੁੰਚਦੇ ਨੇ ਹੁਕਮ ਕਰ ਦਿੰਦਾ ਵਜੀਦਾ ਪਿਆਰ ਕੋ ਜਲਾਦਾ ਨੇ ਸਹਿਬਜ਼ਾਦਿਆਂ ਨੂੰ ਖੜੇ ਕਰਕੇ ਕੰਧ ਦੀ ਉਸਾਰੀ ਕਰਨੀ ਸ਼ੁਰੂ ਕਰ ਦਿੱਤੀ ਸਹਿਬਜ਼ਾਦੇ ਦੀਵਾਰਾਂ ਦੇ ਵਿੱਚ ਖੜੇ ਵੀ ਸਤਿ ਸ੍ਰੀ ਅਕਾਲ ਦੇ ਜਕਰੀ ਲਾਰੇ ਨਾ ਇਧਰ ਠੰਡੇ ਬੁਰਜ ਦੇ ਵਿੱਚ ਬਾਬਾ ਮੋਤੀ RAM ਜਿਹੜਾ ਦੁੱਧ ਪਿਉਣ ਦੀ ਸੇਵਾ ਕਰਦਾ ਸੀ ਕਿਉਂਕਿ ਦੁਨੀਆਂ ਦੇ ਉੱਤੇ ਜੇ ਸਭ ਤੋਂ ਮਹਿੰਗਾ ਦੁੱਧ ਗੁਰੂ ਦੇ ਪਰਿਵਾਰ ਨੂੰ ਕਿਸੇ ਨੇ ਪਿਆਇਆ ਤੇ ਬਾਬਾ ਮੋਤੀ RAM ਜੀ ਨੇ ਪਿਆਇਆ ਦੁੱਧ ਪਿਉਣ ਦੇ ਬਦਲੇ ਸਾਰਾ ਪਰਿਵਾਰ ਕੋਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਬਾਬਾ ਮੋਤੀ RAM ਜੀ ਦੁੱਧ ਲੈ ਕੇ ਗਏ ਮਾ ਗੁਜਰ ਕੌਰ ਦੇ ਕੋਲ ਲਓ ਮਾਤਾ ਜੀ ਦੁੱਧ ਛਕ ਲਓ ਮਾ ਗੁਜਰ ਕੌਰ ਨੇ ਆਖਿਆ ਵੇ ਮੋਤੀ RAM ਪਹਿਲਾਂ 10 ਮੇਰੇ ਗਲ ਦੇ ਮੋਤੀਆਂ ਦਾ ਕੀ ਹਾਲ ਹੈ baba moti ram ji ਕਹਿੰਦੇ ਨਹੀਂ ਮਾਤਾ ਜੀ ਪਹਿਲਾਂ ਦੁੱਧ ਛਕ ਲਓ ਪਰ baba moti ram ji ਕਹਿੰਦੇ ਮਾਂ ਗੁਜਰਕੌਰ ਨੇ ਆਖਿਆ ਮੋਤੀ ਰਾਮ ਇੱਕ ਵਾਰ 10 ਤੇ ਦੇ ਮੇਰੇ ਪੋਤਰਿਆਂ ਦੇ ਨਾਲ ਕਚਹਿਰੀ ਦੇ ਵਿੱਚ ਜ਼ਾਲਮ ਕੀ ਕਰਦੇ ਹਣ baba moti ram ji ਦੀ ਜ਼ਬਾਨ ਕੰਬਦੀ ਹੈ ਗਲਾ ਥਿਰਕਦਾ ਹੈ ਅੱਖਾਂ ਦੇ ਵਿੱਚੋਂ ਹੰਝੂ ਬੋਲਿਆ ਨਹੀਂ ਜਾਂਦਾ ਬਾਬਾ ਮੋਤੀ RAM ਜੀ ਨੇ ਆਖਿਆ ਕਹਿੰਦੇ ਅੰਮੀਏ ਮਾਂ ਤੇਰੇ ਪੋਤਰਿਆਂ ਨੂੰ ਤੇ ਜਾਲਮਾਂ ਨੇ ਦੀਵਾਰਾਂ ਦੇ ਵਿੱਚ ਚਿੰਨ ਕੇ ਸ਼ਹੀਦ ਕਰਨਾ ਸ਼ੁਰੂ ਕਰ ਦਿੱਤਾ ਠੰਡੇ ਬਰਚੇ 'ਚ ਬੈਠੀ ਮਾਂ ਆਪਣੇ ਪੋਤਰਿਆਂ ਦੀਆਂ ਕੋਡੀਆਂ ਗਾਉਣ ਲੱਗ ਪਈ ਆਪਣੇ ਪੋਤਰਿਆਂ ਦੇ ਸਾਗਣ ਮਣਾਉਣ ਲੱਗ ਪਈ ਪੁੱਤਰਾਂ ਦੇ ਵਿਆਹ ਅੱਜ ਆਪਾਂ ਕਰਦੇ ਆ ਪੁੱਤਰਾਂ ਦੇ ਵਿਆਹਾਂ ਦੇ ਸ਼ਗਨਾਂ ਦਾ ਜਾਪਾ ਮਨਾਉਂਦੇ ਆ ਪੁੱਤਰਾਂ ਦੇ ਵਿਆਹਾਂ ਦੀਆਂ ਘੋੜੀਆਂ ਅੱਜ ਸਾਡੇ ਘਰਾਂ ਦੇ ਵਿੱਚ ਗਾਈਆਂ ਜਾਂਦੀਆਂ ਆ ਤੱਕਿਓ ਪਿਆਰੀਓ ਠੰਡੇ ਬੁਰਜ ਦੇ ਵਿੱਚ ਮਾਂ ਉਧਰ ਪੋਤਰੇ ਲਾੜੀ ਮੌਤ ਦੇ ਨਾਲ ਲਾਵਾਂ ਲੈ ਰਹੇ ਨੇ ਤੇ ਠੰਡੇ ਬੁਰਜ 'ਚ ਬੈਠੀ ਮਾਂ ਆਪਣੇ ਪੋਤਰਿਆਂ ਦੇ ਕਿਵੇਂ ਸ਼ਗਨ ਬਣਾ ਰਹੀ ਐ ਆਪਣੇ ਪੋਤਰਿਆਂ ਦੀਆਂ ਕਿਵੇਂ ਘੋੜੀਆਂ ਗਾ ਰਹੀ ਐ ਆਖਰੀ ਕਵਿਤਾ ਢਾਡੀ ਜਥਾ and पते सेंगर खोड़ी चड़े What the 唱过。 सिंह ਜਿੰਦਾ ਕੋ ਮਲ ਲੈ ਨੇ ਨਿਹਾਂ ਚ ਖਲੋਣ ਲਕੀਆਂ ਇਟਾ 고 <목소리나>